ਕੁੱਲ 20 ਮਿੰਟਾਂ ਦੇ ਵਿੱਚ ਆਪਾਂ ਕਣਕ ਵਾਲੇ ਢੋਲ ਇੱਕ 35-40 ਮਣ ਦਾ, ਇਹ 40 ਮਣ ਦਾ ਢੋਲ 20 ਮਿੰਟਾਂ ਦੇ ਵਿੱਚ ਕਿਵੇਂ ਭਰਿਆ, ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਇਸੇ ਛੋਟੀ ਵੀਡੀਓ ਦੇ ਵਿੱਚ ਹੀ ਸਾਰੀ ਜਾਣਕਾਰੀ ਆਪਾਂ 5-7 ਮਿੰਟਾਂ ਦੇ ਵਿੱਚ ਹੀ ਨਿਬੇੜ ਦੇਣੀ ਹੈ। ਕਿਹੜੇ ਕਿਹੜੇ ਬੀਜ ਰੱਖੇ ਆ, ਕੀ ਗੱਲਬਾਤ ਹੈ, ਕਿਵੇਂ ਆਪਾਂ 20 ਮਿੰਟਾਂ ਦੇ ਵਿੱਚ ਜਿਹੜਾ ਇੱਕ ਡਰਮ ਭਰਿਆ 40 ਮਣ ਦਾ, ਠੀਕ ਹੈ, ਉਹ ਸਾਰੀ ਇਸੇ ਵੀਡੀਓ ਦੇ ਵਿੱਚ ਹੀ ਜਾਣਕਾਰੀ ਸਾਰੀ ਪਈ ਆ। ਦੇਖੋ ਯਾਰ ਸਾਰੀ ਗੱਲਬਾਤ ਕੀ ਹੈ। ਟਰਾਲੀ ਆਪਾਂ ਡਰੰਮਾਂ ਦੇ ਨਾਲ ਲਾ ਲਈ ਜਮਾਂ। ਆਪਾਂ ਕੀ ਕਰਿਆ, ਜਿਹੜੇ ਜਦੋਂ ਢੇਰ ਦੇ ਵਿੱਚੋਂ ਕਣਕ ਇਕੱਠੀ ਕਰ ਲਈ ਪਹਿਲਾਂ ਤਾਂ, ਕਰਕੇ ਇਕੱਠੀ ਗੱਟਿਆਂ ਦੇ ਵਿੱਚ ਪਾ ਲਈ। ਗੱਟੇ ਵੀ ਐਂ ਨਹੀਂ ਵੀ 10-10, 20-20, 30-30 ਕਿੱਲੋ ਦੇ, ਨਾ, ਘੱਟੋ ਘੱਟ 55 ਤੋਂ 60 ਕਿੱਲੋ ਕਣਕ ਇੱਕ ਗੱਟੇ ਦੇ ਵਿੱਚ ਹੈਗੀ ਹੈ। ਤੇ ਜੱਗੇ ਬੌਸ ਵਰਗਿਆਂ ਨੇ ਚਲਾ ਚਲਾ ਗੱਟੇ ਆ ਜਿਹੜੇ ਮਿੰਟੋ ਸਕਿੰਟੀ ਵਿੱਚ ਮਾਰੇ ਤੇ ਡਰੰਮ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਭਰ ਜਾਂਦਾ ਸੀ। ਤੇ ਬਹੁਤ ਹੀ ਸੌਖਾ ਤਰੀਕਾ ਇਹ, ਠੀਕ ਹੈ। ਗੱਟੇ ਭਰ ਕੇ ਟਰਾਲੀ 'ਚ ਤੇ ਟਰਾਲੀ 'ਚ ਸਿੱਧਾ ਡਰੰਮਾਂ ਦੇ ਨਾਲ ਹੈ ਜਿਹੜੀ ਟਰਾਲੀ ਲੱਗ ਜਾਂਦੀ ਹੈ। ਇਹੀ ਤਰੀਕਾ ਆਪਾਂ ਕਈ ਦਹਾਕਿਆਂ ਤੋਂ ਪਿਛਲਿਆਂ ਤੋਂ ਵਰਤ ਰਹੇ ਹਾਂ ਬਾਈ, ਠੀਕ ਹੈ। ਬਹੁਤ ਸੌਖੇ ਤਰੀਕੇ ਨਾਲ ਜਿਹੜੀ ਕਣਕ ਆਪਾਂ ਡਰੰਮਾਂ ਦੇ ਵਿੱਚ ਪਾ ਦਿੰਦੇ ਹਾਂ। ਨਹੀਂ ਤਾਂ ਯਾਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਸਾਡੇ ਬਾਲਟੀਆਂ ਨਾਲ ਜਾਂ ਹੋਰ ਤਰੀਕਿਆਂ ਨਾਲ ਜਿਹੜੀ ਕਣਕ ਡਰੰਮਾਂ ਦੇ ਵਿੱਚ ਪਾਉਂਦੇ ਆ, 10-10, 15-15 ਕਿੱਲੋ ਵੱਧ ਤੋਂ ਵੱਧ ਪੈਂਦੀ ਹੈ। ਤੇ ਕਿੱਥੇ ਗੱਟਿਆਂ ਨਾਲ 60-65 ਕਿੱਲੋ ਦਾ ਆਉਂਦਾ ਤੇ ਵਿੱਚ ਮਾਰਦੇ ਆ ਤੇ ਡਰੰਮ ਨਾਲ ਦੀ ਨਾਲ ਭਰ ਕੇ ਤਾਂ ਆ ਜਾਂਦਾ। ਆਹ ਪਈ ਆਪਣੀ 3086, ਠੀਕ ਹੈ, ਬਾਕੀ 222 ਆ ਪਈ ਇੱਧਰਲੇ ਪਾਸੇ। ਬੀਜ ਬਾਈ ਆਪਣੇ ਘਰ ਦੇ ਹੁੰਦੇ ਆ ਤਕਰੀਬਨ, ਕਦੇ ਇੱਕ ਵੀ ਦਾਣਾ ਖਰਾਬ ਨਹੀਂ ਹੋਇਆ। ਤੇ ਜਾਂ ਫਿਰ ਆਪਾਂ ਮਾੜਾ ਮੋਟਾ ਜੇ ਕੋਈ ਵਧੀਆ ਬੀਜ ਆਇਆ ਹੋਵੇ ਜਿਵੇਂ, ਉਹੋ ਜਿਹਾ ਕੋਈ ਟਰਾਇਲ ਕਰ ਲੈਂਦੇ ਮਾੜਾ ਮੋਟਾ ਲੈ ਕੇ, ਵੈਸੇ ਆਪਣੇ ਘਰ ਦੇ ਹੁੰਦੇ ਆ ਜਿੰਨੇ ਵੀ ਹੁੰਦੇ ਆ। ਦੂਜੀ ਗੱਲ ਬਾਈ, ਇਸ ਵਾਰੀ ਜਿਹੜਾ ਕਣਕ ਦਾ ਝਾੜ ਹੈ ਬਹੁਤ ਵਧੀਆ ਰਿਹਾ, ਬਾਬੇ ਨਾਨਕ ਦੀ ਮਿਹਰ ਸਦਕਾ ਜਿਹੜਾ ਕੁੱਲ ਮਿਲਾ ਕੇ 55 ਤੋਂ 60 ਦੇ ਵਿੱਚ ਝੜ ਗਿਆ, ਮਾੜੀ ਚੰਗੀ ਪਾ ਕੇ, ਠੀਕ ਹੈ। ਤੇ ਇਸ ਹਿਸਾਬ ਨਾਲ ਜਿਹੜੀ ਅਸੀਂ ਅੱਜ ਢੋਲਾਂ ਦਾ ਕੰਮ ਨੇਪਰੇ ਚਾੜ੍ਹਤਾ। ਬਾਕੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਬਹੁਤ ਸਾਰੇ ਜਿਹੜੇ ਸਾਡੇ ਭਰਾਵਾਂ ਦੇ ਮਨ ਦੇ ਵਿੱਚ ਸਵਾਲ ਹੁੰਦੇ ਆ ਬਈ ਬਾਈ ਕਣਕ ਨੂੰ ਸਾਂਭਣ ਦੇ ਕਿਹੜੇ ਕਿਹੜੇ ਤਰੀਕੇ ਐ, ਵੀ ਕਣਕ ਆਪਾਂ ਇੱਕ ਸਾਲ ਸਟੋਰ ਕਰਕੇ ਕਿਵੇਂ ਰੱਖਣੀ ਆ, ਉਹ ਵੀ ਔਰਗੈਨਿਕ ਤਰੀਕੇ ਦੇ ਨਾਲ। ਬਚਣਾ ਕਿਵੇਂ ਆ ਯਾਰ ਆਪਾਂ ਕੀਟਨਾਸ਼ਕ ਦਵਾਈਆਂ ਤੋਂ। ਬਹੁਤ ਸਾਰੇ ਜਿਹੜੇ ਸਾਡੇ ਕਿਸਾਨ ਵੀਰ ਆ ਜਾਂ ਹੋਰ ਜਿਹੜੇ ਘਰੇ ਆਪਦੇ ਕਣਕ ਰੱਖਦੇ ਆ ਤੇ ਉਹ ਸਲਫਾਸ ਦਾ ਜਿਹੜਾ ਇਸਤੇਮਾਲ ਕਰਦੇ ਆ।
ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਹੈ ਸ਼ਾਰਟਕੱਟ ਦੇ ਵਿੱਚ ਦੱਸਦਾ। ਵੀਡੀਓ ਨੂੰ ਦੇਖਿਓ ਐਂਡ ਤੱਕ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਆਪਾਂ ਦੇਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ? ਸਭ ਤੋਂ ਪਹਿਲਾਂ ਕਿਸਾਨ ਭਰਾਵੋ, ਤੁਸੀਂ ਜਦੋਂ ਤੁਸੀਂ ਕਣਕ ਵੱਢ ਕੇ ਲਿਆਉਣੀ ਹੈ, ਘੱਟੋ ਘੱਟ 10 ਤੋਂ 15 ਦਿਨ ਇਹਨੂੰ ਧੁੱਪੇ ਸੁਕਾਓ। ਮੈਂ ਕਹਿੰਦਾ ਯਾਰ ਤੁਹਾਡੀ ਕਣਕ 2 ਸਾਲ ਵੀ ਇਹ ਡਰਮ ਦੇ ਵਿੱਚ ਪਈ ਰਹੇ ਤਾਂ ਕੁਛ ਨਹੀਂ ਹੁੰਦਾ, ਉਹਨੂੰ ਖਰਾਬ ਨਹੀਂ ਹੋਊਗੀ ਜੇ ਸੁੱਕੀ ਹੋਈ। ਉਹਨੂੰ ਚੱਬ ਕੇ ਦੇਖੋ ਯਾਰ, ਕੜਕ ਕਰਕੇ ਦਾਣੇ ਦੀ ਆਵਾਜ਼ ਆਉਂਦੀ ਹੈ ਜਦੋਂ ਉਹ ਚੀਜ਼ ਆਉਣ ਲੱਗ ਗਈ, ਹੈ ਨਾ, ਸੁੱਕ ਗਈ ਤੁਹਾਡੀ ਕਣਕ, ਜੋ ਤੁਹਾਨੂੰ ਪਤਾ ਲੱਗ ਗਿਆ। ਐਂ ਪਤਲੀ ਪਤਲੀ ਕਰਕੇ ਜਿਹੜੀ ਵਿਹੜੇ ਦੇ ਵਿੱਚ ਖਿਲਾਰ ਦਿਓ, ਐਂ ਨਹੀਂ ਵੀ ਯਾਰ ਜਿੱਥੇ ਢੇਰੀ ਲੱਗੀ ਹੈ ਤੇ ਪਈ ਰਹਿਣ ਦਿਓ, ਉਵੇਂ ਨਹੀਂ ਲੋਟ ਆਉਣਾ ਕੰਮ, ਠੀਕ ਹੈ। ਅਤੇ ਜਦੋਂ ਤੁਸੀਂ ਡਰੰਮਾਂ ਦੇ ਵਿੱਚ ਜਾਂ ਬੋਰੀਆਂ ਦੇ ਵਿੱਚ ਪਾ ਕੇ ਰੱਖਣੀ ਹੈ, ਸੁੱਕੀ ਹੋਣੀ ਚਾਹੀਦੀ ਹੈ ਤੁਹਾਡੀ ਕਣਕ ਬਿਲਕੁਲ। ਤੁਹਾਡੀ ਕਣਕ ਕਦੇ ਨਹੀਂ ਖਰਾਬ ਹੋਊਗੀ, ਨਾ ਤੁਹਾਡੀ ਕਣਕ ਨੂੰ ਲੱਗੂਗਾ ਅਤੇ ਨਾ ਤੁਹਾਡੀ ਕਿਤੇ ਉਹ ਕਹਿੰਦੇ ਹੁੰਦੇ ਆਪਣਾ ਇੱਕ ਸੁਸਰੀ ਜਿਹੀ ਬਣ ਜਾਂਦੀ ਹੈ, ਲੱਗ ਜਾਂਦਾ ਜਿਹਨੂੰ ਕਹਿੰਦੇ, ਸੁਸਰੀ ਨਾਲ ਹੀ ਖਰਾਬ ਹੋ ਜਾਂਦੀ ਹੈ ਕਣਕ, ਹੈ ਨਾ, ਥੱਲੇ ਪਾਸੇ ਆਸਿਓਂ। ਜਿਹੜੇ ਡਰੰਮਾਂ ਨੂੰ ਚੰਗੀ ਤਰ੍ਹਾਂ, ਜਿੱਥੇ ਤੁਸੀਂ ਡਰੰਮਾਂ ਦੇ ਵਿੱਚ ਜੇ ਕਣਕ ਪਾ ਰਹੇ ਹੋ ਤਾਂ ਸੁੱਕੇ ਹੋਣੇ ਚਾਹੀਦੇ ਆ ਬਾਈ, ਉਹ ਵੀ ਧੁੱਪੇ ਘੱਟੋ ਘੱਟ 10-15 ਦਿਨ, ਜਿਵੇਂ ਆਪਾਂ ਕਣਕ ਪਾਉਣ ਤੋਂ ਪਹਿਲਾਂ ਧੁੱਪੇ ਧਰ ਦਿਓ, ਠੀਕ ਹੈ। ਅਤੇ ਉਹ ਵੀ ਸਾਫ਼ ਸੁਥਰੇ ਹੋਣੇ ਚਾਹੀਦੇ ਹੈ। ਕਣਕ ਤੁਹਾਡੀ 2 ਸਾਲ ਖਰਾਬ ਨਹੀਂ ਹੁੰਦੀ ਜੇ ਤੁਸੀਂ ਆਪਣੇ ਤਰੀਕੇ ਨਾਲ ਕਣਕ ਪਾਓਗੇ। ਆਪਾਂ ਪਿਛਲੇ 20-25 ਸਾਲਾਂ ਤੋਂ ਇਹੀ, 30 ਸਾਲ ਹੋ ਗਿਆ ਡਰੰਮਾਂ ਨੂੰ, ਮੈਂ ਵੀਡੀਓ ਵੀ ਪਾਈ ਸੀ ਪਿੱਛੇ ਜੇ, ਅਤੇ ਇਹੀ ਤਰੀਕਾ ਵਰਤ ਰਹੇ ਹਾਂ, ਇੱਕ ਦਾਣਾ ਵੀ ਕਦੇ ਖਰਾਬ ਨਹੀਂ ਹੋਇਆ, ਠੀਕ ਹੈ। ਡੱਬੀਆਂ ਜ਼ਰੂਰ ਪਾ ਦਿੰਦੇ ਹਾਂ ਕਈ ਵਾਰੀ ਆਪਾਂ, ਨਿੰਮ ਜ਼ਰੂਰ ਪਾ ਦਿੰਦੇ ਹਾਂ। ਨਿੰਮ ਪਾ ਸਕਦੇ ਹੋ ਤੁਸੀਂ, ਡੱਬੀਆਂ ਪਾ ਸਕਦੇ ਹੋ, ਸਲਫਾਸ ਪਾਉਣ ਦੀ ਕੋਈ ਲੋੜ ਨਹੀਂ। ਜਦੋਂ ਤੁਸੀਂ ਜਿਹੜੀ ਚੀਜ਼ ਖਾ ਰਹੇ ਹੋ ਤੁਸੀਂ ਉਹਦੇ ਵਿੱਚ ਕਦੇ ਵੀ ਕੀਟਨਾਸ਼ਕ ਦਵਾਈਆਂ ਦਾ ਜਿਹੜਾ ਇਸਤੇਮਾਲ ਨਾ ਕਰੋ। ਉਹੀ ਚੀਜ਼ ਤੁਸੀਂ ਖਾਣੀ ਹੈ ਅਤੇ ਉਹਦੇ ਵਿੱਚ ਹੀ ਤੁਸੀਂ ਗੰਦੀਆਂ ਦਵਾਈਆਂ ਰੱਖੀ ਜਾਂਦੇ ਹੋ। ਥੋੜ੍ਹੀ ਜਿਹੀ ਮਿਹਨਤ ਕਰ ਲਓ, ਉਹਨੂੰ ਸੁਕਾ ਸਕੂ ਲਓ ਅਤੇ ਜਿਹੜਾ ਡਰੰਮ ਆ ਉਹ ਤੁਹਾਡਾ ਵਧੀਆ ਸਾਫ਼ ਸੁਥਰਾ ਹੋਣਾ ਚਾਹੀਦਾ, ਧੁੱਪ ਧੱਪ ਲੱਗੀ ਹੋਣੀ ਚਾਹੀਦੀ ਹੈ। ਯਾਰ ਮੈਂ ਕਹਿੰਦਾ ਤੁਹਾਡੀ ਜਿਹੜੀ ਕਣਕ ਆ 2 ਸਾਲ ਨਹੀਂ ਖਰਾਬ ਹੁੰਦੀ, ਠੀਕ ਹੈ, ਜੇ ਤੁਸੀਂ ਆਹ ਤਰੀਕਾ ਸਾਡੇ ਵਾਲਾ ਵਰਤੋਗੇ। ਅਤੇ ਕਣਕ ਖਰਾਬ ਹੋਣ ਦੇ, ਨਵੀਂ ਕਣਕ ਦੇ ਵਿੱਚ ਜਦੋਂ ਆਉਂਦੀ ਆਪਾਂ ਗਿੱਲੀ ਕਣਕ ਨਾਲ ਦੀ ਨਾਲ, ਕਈ ਕਿਸਾਨ ਭਰਾ ਕੀ ਕਰਦੇ ਆ ਵੀ ਆਪਾਂ ਕਹਿੰਦੇ ਯਾਰ ਆਪਾਂ ਛੇਤੀ ਕੰਮ ਨਿਬੇੜੋ। ਨਹੀਂ ਬਾਈ, ਛੇਤੀ ਕੰਮ ਯਾਰ ਕਾਹਦੇ ਵਾਸਤੇ ਆਪਾਂ ਨਿਬੇੜਨਾ ਜਦੋਂ ਆਪਾਂ ਸਾਲ ਭਰ ਦਾ ਵਾਸਤੇ ਸਟਾਕ ਇਕੱਠਾ ਕਰਕੇ ਰੱਖਣਾ ਅਤੇ ਉਹ ਚੀਜ਼ ਤੁਹਾਡੀ ਸੁੱਕੀ ਹੋਣੀ ਚਾਹੀਦੀ ਹੈ, ਠੀਕ ਹੈ। ਜਦੋਂ ਨਵੀਂ ਆ ਗਈ ਤੁਹਾਡੀ ਕਣਕ ਦੇ ਵਿੱਚ ਅਤੇ ਸਮਝ ਲਓ ਤੁਹਾਡੀ ਕਣਕ ਹੈ ਜਿਹੜੀ 4 ਮਹੀਨਿਆਂ ਦੇ ਵਿੱਚ ਵਿੱਚ ਹੀ ਜਿਹੜੀ ਲੱਗਣੀ ਹੈ ਸ਼ੁਰੂ ਹੋ ਜੂਗੀ। ਫਿਰ ਤੁਸੀਂ ਕਹਿ ਦਿੰਦੇ ਹੋ ਯਾਰ ਐਂਡ 'ਤੇ ਜਾ ਕੇ ਜਦੋਂ ਤੁਸੀਂ ਪਿਹਾਉਣ ਵਾਸਤੇ ਚੱਕੀ 'ਤੇ ਜਾਂ ਕਿਤੇ ਹੋਰ ਜਾਂਦੇ ਹੋ, ਉਹ 'ਚ ਰੇਤਾ ਜਿਹਾ ਦਿਸਣ ਲੱਗ ਜਾਂਦਾ ਤੁਹਾਨੂੰ। ਹੁਣ ਅਸੀਂ ਬਾਹਲੀ ਸਾਫ਼ ਤਾਂ ਨਹੀਂ ਕੀਤੀ, ਪੱਕੇ ਥਾਣੀ ਕੱਢਤੀ ਇੱਕ ਵਾਰੀ, ਵਿੱਚੋਂ ਮਾੜਾ ਮੋਟਾ ਜਿਹੜਾ ਗੁੱਲੀ ਡੰਡਾ ਸੀ ਲੱਲੜ ਪੱਲੜ ਕੱਢਤਾ। ਅਤੇ ਦੂਜੀ ਗੱਲ ਆ, ਆਪਾਂ ਜਦੋਂ ਕਣਕ ਪਿਹਾਉਣੇ ਆ, ਸਾਡਾ ਤਰੀਕਾ ਇਹ ਹੈ ਵੀ ਜਦੋਂ ਇੱਕ ਗੱਟਾ ਪਿਹਾਉਣਾ ਹੈ, ਸਾਡੇ ਬੰਦੇ ਇੱਕ ਗੱਟੇ ਨੂੰ ਸਮਾਰ ਕੇ ਮਿੱਟੀ ਕੱਢ ਦੇਣਗੇ ਉਹਦੀ, ਜੇ ਮਾੜੀ ਮੋਟੀ ਹੋਈ ਉਹਨੂੰ ਧੋਣਗੇ।
ਪ੍ਰੋਪਰ ਤਰੀਕੇ ਨਾਲ ਧੋਣਗੇ ਉਹਨੂੰ। ਇੱਕ ਗੱਟਾ ਜੇ ਆਪਾਂ ਪਿਹਾਉਣਾ ਤਾਂ ਇੱਕ ਗੱਟਾ ਧੋਣਾ ਹੈ, ਠੀਕ ਹੈ, ਮੌਕੇ 'ਤੇ। ਉਹਦੇ 'ਚ ਦੋ ਤਿੰਨ ਧੁੱਪਾਂ ਲੱਗ ਜਾਣਗੀਆਂ, ਗਰਮੀ ਬਹੁਤ ਪੈਂਦੀ ਹੈ ਤੇ ਉਹ ਸੁੱਕ ਜਾਊਗੀ। ਉਦੋਂ ਬਾਅਦ ਤੁਸੀਂ ਜਿਹੜਾ ਉਹਦਾ ਆਟਾ ਕਢਾ ਸਕਦੇ ਹੋ, ਠੀਕ ਹੈ। ਆਪਾਂ ਇਹ ਤਰੀਕਾ ਵਰਤਦੇ ਹਾਂ, ਨਾਲੇ ਤਾਂ ਸਾਫ਼ ਹੋ ਜਾਂਦੀ ਹੈ, ਧੋਤੀ ਜਾਂਦੀ ਹੈ, ਕਿਉਂਕਿ ਇੰਨੀ ਸਾਰੀ ਕਣਕ ਧੋਣੀ ਬਹੁਤ ਔਖੀ ਹੈ। ਇਸ ਕਰਕੇ ਜਦੋਂ ਤੁਸੀਂ ਕਣਕ ਦਾ ਆਟਾ ਕਢਾ ਕੇ ਲਿਆਉਣਾ, ਉਦੋਂ ਤੁਸੀਂ ਇੱਕ ਗੱਟਾ ਜਿਹੜਾ ਸਾਫ਼ ਕਰਕੇ ਉਹਨੂੰ ਕਢਾ ਸਕਦੇ ਹੋ ਧੋ ਕੇ, ਠੀਕ ਹੈ। ਅਸੀਂ ਇਹ ਤਰੀਕੇ ਵਰਤਦੇ ਹਾਂ, ਬਾਕੀ ਅੱਡੋ ਅੱਡੀ ਹਰੇਕ ਦੀ ਥਿਉਰੀ ਅੱਡੋ ਅੱਡੀ ਹੁੰਦੀ ਹੈ। ਤੇ ਵੀਡੀਓ ਨੂੰ ਉਹਨਾਂ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਕਹਿੰਦੇ ਯਾਰ ਸਾਡੀ ਕਣਕ ਖਰਾਬ ਹੋ ਜਾਂਦੀ ਹੈ, ਲੱਗ ਜਾਂਦਾ ਹੈ। ਜੇ ਤੁਸੀਂ ਇਹ ਤਰੀਕਾ ਵਰਤੋਗੇ, ਤੁਹਾਡੀ ਕਣਕ ਨਹੀਂ ਖਰਾਬ ਹੋਊਗੀ ਕਦੇ ਵੀ, ਠੀਕ ਹੈ। ਤੇ ਬਾਕੀ ਤੁਸੀਂ ਦੇਖਿਆ ਹੀ ਹੈ, ਆਪਾਂ ਡਰੰਮ ਅੱਜ ਲੋਕਾਂ ਨੇ ਤਾਂ ਕਈ ਦਿਨਾਂ ਦੇ ਭਰੇ ਆ ਤੇ ਆਪਾਂ 10-15 ਦਿਨਾਂ ਤੋਂ ਬਾਅਦ ਜਿਹੜਾ ਡਰੰਮਾਂ ਦੀ ਜਿਹੜੀ ਭਰਵਾਈ ਕੀਤੀ ਹੈ, ਧੁੱਪਾਂ ਧਾਪਾਂ ਚੰਗੀਆਂ ਲਵਾਈਆਂ ਤੇ ਕਦੇ ਨਹੀਂ ਕਣਕ ਖਰਾਬ ਹੋਈ ਤੇ ਨਾ ਹੀ ਕਦੇ ਲੱਗਿਆ, ਠੀਕ ਹੈ। ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਯਾਰ ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਕਣਕ ਨੂੰ ਸਾਫ਼ ਰੱਖਣ ਦੇ ਕਿਹੜੇ ਕਿਹੜੇ ਤਰੀਕੇ ਕਿਹੜੇ ਕਿਹੜੇ ਵਰਤਦੇ ਹੋ, ਜ਼ਰੂਰ ਦੱਸਿਆ ਕਰੋ।